ਜਿੰਨੀਆਂ ਮਸ਼ੀਨਰੀਆਂ ਤੁਸੀਂ ਆਪਣੀ ਵੀਡੀਓ 'ਚ ਹਰ ਰੋਜ਼ ਦੇਖਦੇ ਹੋ ਜੀ, ਇਹ ਜਿੰਨੀਆਂ ਮਸ਼ੀਨਰੀਆਂ ਹੁੰਦੀਆਂ ਲੋਕਲ ਘਰਾਂ 'ਚ ਖੜੀਆਂ ਹੁੰਦੀਆਂ ਸੀ, ਮਾਲਕਾਂ ਦੀਆਂ ਪਰਸਨਲ ਹੁੰਦੀਆਂ ਸੀ। ਤੇ ਆਪਾਂ ਗੱਲਬਾਤ ਸਾਰੀ ਕਰਦੇ ਹਾਂ ਜੀ। ਅੱਜ ਦੀ ਵੀਡੀਓ 'ਚ ਆਪਾਂ ਜਿਹੜੇ ਸਸਤੇ ਰੇਟ ਲੈ ਕੇ ਪਹੁੰਚੇ ਹਾਂ, ਇਹੋ ਜਿਹੇ ਰੇਟ ਤੁਹਾਨੂੰ ਕਿਤੇ ਨਹੀਂ ਮਿਲਣੇ। ਜਮਾ ਸਸਤਾ bullet ਆਪਾਂ ਲੈ ਕੇ ਪਹੁੰਚੇ ਹਾਂ, ਜਮਾ ਸਸਤੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੌ ਚਾਰ ਛੇ ਉਨੱਨਵੇਂ ਉਨੱਤੀ ਚਾਰ ਸੌ ਅਠਾਸੀ। ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਜਿਹੜੀ ਵੀਡੀਓ 'ਚ ਆਪਾਂ ਪਹਿਲੀ ਗੱਡੀ ਲੈ ਕੇ ਪਹੁੰਚੇ ਹਾਂ ਜੀ, ਆਲਟੋ ਐਲ ਐਕਸ ਆਈ ਦੋ ਹਜ਼ਾਰ ਦਸ ਮਾਡਲ ਹੈ, ਤੀਜੇ ਨਾਮ ਗੱਡੀ ਹੈ ਜੀ। ਪਾਸਿੰਗ ਗੱਡੀ ਦੀ ਆਪਾਂ ਨੂੰ ਮਿਲ ਜੂਗੀ ਦੋ ਹਜ਼ਾਰ ਤੀਹ ਤੱਕ। ਟਾਇਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ। ਮਾਲਕ ਕਹਿੰਦੇ ਨੇ ਜਿਹੜੇ ਮੂਹਰਲੇ ਟਾਇਰ ਨੇ ਦੋਵੇਂ ਉਹ ਤਾਂ ਬਿਲਕੁਲ ਨਵੇਂ ਨੇ, ਜਿਹੜੇ ਪਿਛਲੇ ਟਾਇਰ ਨੇ ਉਹਨਾਂ ਦੀ ਕੰਡੀਸ਼ਨ ਮਿਲ ਜੂਗੀ ਸੱਤਰ ਤੋਂ ਅੱਸੀ ਪੈਸੇ। ਗੱਡੀ ਦੇ ਰੇਟ ਦੀ ਗੱਲ ਕਰੀਏ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਗੱਡੀ ਪੂਰੀ ਸੋਹਣੀ ਆਪਾਂ ਲੈ ਕੇ ਪਹੁੰਚੇ ਹਾਂ, ਇਹ ਤੁਹਾਡੇ ਸਾਹਮਣੇ ਗੱਡੀ ਹੈ ਜੀ। ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਗੱਡੀ ਚਲਾਈ ਹੋਈ ਆ, ਵਧੀਆ ਸਟਾਰਟਿੰਗ ਹੈ ਤੇ ਕਮੀ ਪੇਸ਼ੀ ਕੋਈ ਨਹੀਂ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਅਹਿਮਦਗੜ੍ਹ ਮਾਲਕ ਦਾ ਏਰੀਆ ਗਾ। ਕੰਡੀਸ਼ਨ ਗੱਡੀ ਦੀ ਸੋਹਣੀ ਆ, ਰੰਗ ਗੱਡੀ ਦਾ ਪੂਰਾ ਵਧੀਆ ਮਿਲ ਜੂਗਾ ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾਓ, ਦੇਖੋ, ਸਟਾਰਟ ਕਰਕੇ ਦੇਖੋ, ਤੋਰ ਕੇ ਦੇਖੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਨੰਬਰ ਸਕਰੀਨ ਤੇ ਬਾਈ ਦਾ ਆਪਾਂ ਦੇ ਹੀ ਦਿੱਤਾ, ਤੁਹਾਨੂੰ ਮਿਲ ਗਿਆ ਹੋਊਗਾ ਜੀ। ਦੂਜੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਸਕਾਰਪੀਓ ਹੈ, ਤੁਹਾਡੇ ਸਾਹਮਣੇ ਆ, punjab ਨੰਬਰ ਹੈ। ਮਾਲਕ ਨੇ ਵੀਡੀਓ ਵੀ ਬਣਾ ਕੇ ਭੇਜੀ ਆ ਤੇ ਮਾਲਕ ਨੇ ਫੋਟੋਆਂ ਵੀ ਖਿੱਚ ਕੇ ਭੇਜੀਆਂ। Punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਚਿੱਟੇ ਰੰਗ ਦੀ ਗੱਡੀ ਹੈ। ਤੇ ਮਾਡਲ ਦੀ ਆਪਾਂ ਗੱਲ ਕਰੀਏ ਤਾਂ ਗੱਡੀ ਦਾ ਮਾਡਲ ਮਾਲਕ ਵੱਲੋਂ ਆਪਣੇ ਕੋਲੇ ਦੋ ਹਜ਼ਾਰ ਸਤਾਰਾਂ ਦੱਸਿਆ ਗਿਆ ਸੀ। ਸਤਾਰਾਂ ਮਾਡਲ ਗੱਡੀ ਆ, ਜਲੰਧਰ ਏਰੀਏ ਚੋਂ ਤੇ ਦੂਜੇ ਨਾਮ ਗੱਡੀ ਆ ਜੀ, ਸੈਕਿੰਡ ਓਨਰ ਹੈ। ਜਾ ਕੇ ਤੁਸੀਂ ਦੇਖੋਗੇ ਗੱਡੀ ਨੂੰ ਤਾਂ ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਵੀਡੀਓ ਵੀ ਮਾਲਕ ਨੇ ਬਣਾ ਕੇ ਭੇਜੀ ਹੈ, ਵੀਡੀਓ ਵੀ ਵਧੀਆ ਸੀ ਤੇ ਕੰਡੀਸ਼ਨ ਤੁਸੀਂ ਸਾਰੀ ਦੇਖ ਰਹੇ ਹੋ ਅੰਦਰ ਬਾਹਰ ਦੀ, ਤੇ ਫੋਟੋਆਂ 'ਚ ਵੀ ਤੇ ਵੀਡੀਓ 'ਚ ਵੀ ਸਾਰਾ ਕੁਝ ਮਾਲਕ ਨੇ ਵਧੀਆ ਢੰਗ ਨਾਲ ਦਿਖਾਇਆ ਗਾ। ਤੇ ਡਿਮਾਂਡ ਦੀ ਗੱਲ ਕਰੀਏ, ਨੌ ਲੱਖ ਸੱਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਅਸੀਂ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ ਜੀ ਤਾਂ ਜਾ ਕੇ ਦੇਖ ਸਕਦੇ ਹੋ ਜਲੰਧਰ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਕੋਈ ਵੀ ਗੱਲ ਕਰਨੀ ਹੈ ਛਿਆਸੀ ਨੌ ਸੌ ਤਿਰਾਨਵੇਂ ਤੇ ਸੈਂਤੀ ਇੱਕ ਸੌ ਤੇਈ। ਗੱਡੀ ਦੀ ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਕਰੋ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ। WhatsApp number ਤੁਹਾਨੂੰ ਆਪਣਾ ਮਿਲ ਹੀ ਗਿਆ ਸੀ। ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਕੋਈ ਆਪਣਾ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਸੈਂਟਰੋ ਗੱਡੀ ਦੀ। ਇੱਕ ਆਪਾਂ ਸੈਂਟਰੋ ਗੱਡੀ ਲੈ ਕੇ ਪਹੁੰਚੇ ਹਾਂ, ਕੰਡੀਸ਼ਨ ਤੁਹਾਡੇ ਸਾਹਮਣੇ ਅਸੀਂ। ਮਾਲਕ ਨੇ ਵੀਡੀਓ ਬਣਾ ਕੇ ਭੇਜੀ ਆ ਤੇ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦੇ ਘਰੇ ਜਾ ਕੇ ਵੀ ਗੱਡੀ ਨੂੰ ਦੇਖ ਸਕਦੇ ਹੋ। ਗੱਡੀ ਬਾਰੇ ਮਾਲਕ ਨੇ ਕੱਲੀ ਕੱਲੀ ਚੀਜ਼ ਦੱਸੀ ਹੈ। ਗੱਡੀ ਦਾ ਮਾਡਲ ਦੋ ਹਜ਼ਾਰ ਤਿੰਨ ਹੈ ਤੇ ਸੱਤਰ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤਾਂ ਮਾਲਕ ਦਾ ਜਿਹੜਾ ਏਰੀਆ ਜੀ, ਤਹਿਸੀਲ ਸੁਨਾਮ ਇਹਨਾਂ ਨੂੰ ਲੱਗਦੀ ਹੈ ਜੀ, ਡਿਸਟ੍ਰਿਕਟ ਸੰਗਰੂਰ ਆ। ਸੁਨਾਮ ਤੋਂ ਥੋੜ੍ਹੀ ਕੁ ਦੂਰੀ ਤੇ ਇਹਨਾਂ ਦਾ ਪਿੰਡ ਹੈਗਾ। ਮਾਲਕ ਦੇ ਘਰੇ ਗੱਡੀ ਖੜੀ ਹੈ ਜੀ। ਤੇ ਮਾਲਕ ਕਹਿੰਦੇ ਨੇ ਪਾਸਿੰਗ ਖਤਮ ਹੈ, ਚਾਰ ਮਹੀਨੇ ਹੋ ਗਏ ਜੀ ਖਤਮ ਹੋਈ ਨੂੰ। ਤੇ ਮਾਲਕ ਕਹਿੰਦੇ ਨੇ ਸਾਰਾ ਕੁਝ ਵਧੀਆ ਹੈਗਾ ਤੇ ਹਰ ਇੱਕ ਚੀਜ਼ ਦੀ ਮਾਲਕ ਕਹਿੰਦੇ ਨੇ ਵੀ ਸਾਡੇ ਵੱਲੋਂ ਗਰੰਟੀ ਹੈ। ਮਾਲਕ ਕਹਿੰਦੇ ਨੇ ਵੀ ਅਸੀਂ ਕੰਮ ਕੁੰਮ ਸਾਰਾ ਕਰਵਾ ਰੱਖਿਆ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖੋਗੇ ਜਦੋਂ, ਤੁਹਾਨੂੰ ਗੱਡੀ ਇਹ ਠੀਕ ਲੱਗੂਗੀ। ਬਾਕੀ ਰੇਟ ਕੀਤਾ ਜਾਊਗਾ ਜੀ, ਇੱਕ ਵਾਰੀ ਸੱਤਰ ਹਜ਼ਾਰ ਰੁਪਿਆ ਇਹਨਾਂ ਨੇ ਡਿਮਾਂਡ ਕਹੀ ਆ, ਕੋਈ ਫਿਕਸ ਇਹਨਾਂ ਨੇ ਰੇਟ ਨਹੀਂ ਕਿਹਾ ਸੀ। ਜੇ ਕਿਸੇ ਨੂੰ ਗੱਡੀ ਇਹ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਸੁਨਾਮ ਮਾਲਕ ਦਾ ਏਰੀਆ ਸੀ। ਤੇ ਜਿਨ੍ਹਾਂ ਦੀ ਗੱਡੀ ਹੈ, ਮਾਲਕ ਦਾ ਮੋਬਾਈਲ ਨੰਬਰ ਆ ਸੱਤਰ ਅੱਠ ਸੌ ਸਤੱਤਰ ਛਿਆਲੀ ਇੱਕ ਸੌ ਤਰਵੰਜਾ। ਬਾਕੀ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਗੱਲਬਾਤ ਆਪਾਂ ਤੁਹਾਨੂੰ ਸਾਰੀ ਦੱਸ ਹੀ ਰਹੇ ਹਾਂ ਜੀ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ 'ਚ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੀ ਆ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਜੀ। ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਅਲੱਗ-ਅਲੱਗ ਏਰੀਆ 'ਚੋਂ ਆਪਾਂ ਡੇਲੀ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ, ਘਰ ਵੀ, ਕੋਠੀ ਵੀ, ਮਕਾਨ ਵੀ, ਗੱਡੀ ਵੀ, ਮੋਟਰਸਾਈਕਲ ਵੀ, ਹਰ ਰੋਜ਼ ਆਪਣੀ ਵੀਡੀਓ ਆਉਂਦੀ ਰਹਿੰਦੀ ਹੈ ਜੀ। ਗੱਲ ਕਰਾਂਗੇ ਆਪਾਂ ਮੋਟਰਸਾਈਕਲ ਦੀ। ਇਹ ਮੋਟਰਸਾਈਕਲ ਸ਼ਾਇਦ ਤੁਸੀਂ ਪਹਿਲਾਂ ਵੀ ਦੇਖਿਆ ਹੋਵੇ, ਮਾਲਕ ਨੂੰ ਪੈਸਿਆਂ ਦੀ ਲੋੜ ਹੈ ਜੀ ਤੇ ਛੇਤੀ ਵੇਚਣਾ ਹੈਗਾ, ਤੇ ਇਹਨਾਂ ਨੇ ਦੁਬਾਰਾ ਫਿਰ ਤੋਂ ਕਿਹਾ ਸੀ, ਇਹਨਾਂ ਨੂੰ ਮਜਬੂਰੀ ਹੈ ਤਾਂ ਕਰਕੇ ਬਸ ਵੇਚਣਾ ਪੈ ਰਿਹਾ ਕੰਮ। ਡੇਢ ਸੌ ਸੀਸੀ ਇਹ ਪਲਸਰ ਮੋਟਰਸਾਈਕਲ ਹੈ ਤੇ ਸਤਾਰਾਂ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਪਲਸਰ ਹੈ ਜੀ ਡੇਢ ਸੌ ਸੀਸੀ, ਬੁਲਾਥ ਮਾਲਕ ਦਾ ਏਰੀਆ, ਜਾ ਕੇ ਤੁਸੀਂ ਦੇਖੋਗੇ ਤੁਹਾਨੂੰ ਮੋਟਰਸਾਈਕਲ ਠੀਕ ਲੱਗੂਗਾ ਜੀ। ਰੇਟ ਦੇ ਹਿਸਾਬ ਨਾਲ ਵਧੀਆ ਹੈਗਾ, ਚਲਾਉਣ 'ਚ ਵੀ ਵਧੀਆ, ਕੋਈ ਪਾਰਟਸ ਕਿਸੇ ਪਾਸੋਂ ਕੋਈ ਡੈਮੇਜ, ਕੋਈ ਟੁੱਟਿਆ ਭੱਜਾ ਇੱਦਾਂ ਦਾ ਕੁਛ ਨਹੀਂ ਆਪਾਂ ਨੂੰ ਮਿਲਣਾ। ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ। ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਸਕਰੀਨ ਤੇ ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ ਹੋਊਗਾ। ਕੋਈ ਵੀ ਗੱਲ ਕਰਨੀ ਹੋਈ ਪਚਾਨਵੇਂ ਜ਼ੀਰੋ ਤੇਰਾਂ ਤੀਹ ਦੋ ਸੌ ਅਠੱਤਰ ਗੱਲ ਕਰ ਸਕਦੇ ਹੋ ਜੀ। ਤੇ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ, ਨਾਲ ਦੀ ਨਾਲ ਤੁਸੀਂ ਇੱਕ bullet ਵੀ ਦੇਖੋ ਜੀ, ਤੇਈ ਮਾਡਲ ਹੈ, ਬਿਲਕੁਲ ਨਵਾਂ ਹੈ ਜੀ। ਤੇਈ ਮਾਡਲ ਹੈ, ਜਲੰਧਰ ਖੜ੍ਹਾ ਹੈ ਤੇ ਏਰੀਆ ਜਲੰਧਰ ਹੈ ਜੀ, ਖੜਾ ਆਦਮਪੁਰ ਹੈ ਜੀ।
ਤੇ ਇੱਕ ਲੱਖ ਨੱਬੇ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ। ਇੱਕ ਲੱਖ ਨੱਬੇ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਜਾ ਕੇ ਤੁਸੀਂ ਦੇਖਣਾ ਜੇ ਚਾਹੁੰਦੇ ਹੋ ਤਾਂ ਮਾਲਕ ਕਹਿੰਦੇ ਸੀਗੇ ਵੀ ਜਿਹਨੂੰ ਵੀ ਪਸੰਦ ਆਉਂਦਾ, ਆਉਣ ਤੋਂ ਬਾਅਦ ਕੋਈ ਖਰੀਦਣ ਦਾ ਕੋਈ ਚਾਹਵਾਨ ਹੋਵੇ, ਪਸੰਦ ਆ ਗਿਆ, ਰੇਟ ਬਹਿ ਕੇ ਮੁਕਾ ਲਾਂਗੇ। ਮਾਲਕ ਕਹਿੰਦੇ ਨੇ ਰੇਟ ਦੀ ਕੋਈ ਦਿੱਕਤ ਵਾਲੀ ਗੱਲ ਹੈ ਨਹੀਂਗੀ, ਰੇਟ ਕੀਤਾ ਜਾਊਗਾ। ਬਾਕੀ ਜਿਹਨੂੰ ਵੀ ਪਸੰਦ ਆਉਂਦਾ ਸੀ ਇੱਕ ਵਾਰੀ ਜਾਇਓ ਜ਼ਰੂਰ। ਬਾਕੀ ਆਪਾਂ ਵੀਡੀਓ 'ਚ ਸਾਰਾ ਕੁਝ ਦਿਖਾ ਰਹੇ ਹਾਂ, ਮਾਲਕ ਨੇ ਵੀਡੀਓ ਆਪਣੇ ਕੋਲੇ ਠੀਕ ਬਣਾ ਕੇ ਭੇਜੀ ਹੈ। ਤੇ ਮਾਲਕ ਦਾ ਨੰਬਰ ਅਠੱਤਰ ਅੱਠ ਸੌ ਉਣਾਨਵੇਂ ਤੇਤੀ ਅੱਠ ਸੌ ਛਿਹੱਤਰ, ਗੱਲ ਕਰ ਲਿਓ ਤੁਸੀਂ ਆਪ ਹੀ ਜਿਹੜੀ ਵੀ ਕਰਨਾ ਚਾਹੁੰਦੇ ਹੋ ਜੀ। ਇੱਕ ਆਪਾਂ zen ਗੱਡੀ ਲੈ ਕੇ ਪਹੁੰਚੇ ਹਾਂ ਜੀ, ਕੁੱਲ ਬਵੰਜਾ ਤਰਵੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ। zen ਐਲ ਐਕਸ ਆਈ ਹੈ ਜੀ, ਇਹ ਪਾਵਰ ਵਿੰਡੋ ਹੈ ਜੀ, ਪਾਵਰ ਸਟੀਅਰਿੰਗ ਹੈ, ਦੋ ਹਜ਼ਾਰ ਪੰਜ ਮਾਡਲ ਹੈ ਤੇ ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬੈਟਰੀ ਨਵੀਂ ਹੈ ਜੀ, ਸੀਟ ਕਵਰ ਨਵੇਂ ਨੇ, ਏਸੀ ਹੀਟਰ ਵਰਕਿੰਗ 'ਚ ਤੇ ਪੈਟਰੋਲ ਤੇ ਗੱਡੀ ਹੈ ਜੀ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਤਰਵੰਜਾ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ, ਜਾ ਕੇ ਵੀ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਗੱਡੀ, ਸਟਾਰਟ ਕਰਕੇ ਵੀ ਦੇਖ ਸਕਦੇ ਹੋ, ਤੋਰ ਕੇ ਦੇਖਣੀ ਹੈ ਤੋਰ ਕੇ ਵੀ ਦੇਖ ਸਕਦੇ ਹੋ। ਮਾਲਕ ਕਹਿੰਦੇ ਨੇ ਵੀ ਰੇਟ ਬਹਿ ਕੇ ਕਰ ਲਾਂਗੇ, ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਬਾਕੀ ਤੁਸੀਂ ਜਾ ਕੇ ਦੇਖੋ ਜੀ, ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਰੇਟ ਕਰ ਲਿਓ ਜੀ ਆਪਦਾ ਤੇ ਗੱਡੀ ਜਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਬਾਕੀ ਹੁਣ ਦੱਸੋ ਜੀ ਮੈਨੂੰ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਵੀਡੀਓ ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਅਗਲੀ ਵੀਡੀਓ 'ਚ ਐਡ ਤੁਸੀਂ ਕਰਵਾਉਣੀ ਹੈ ਜੀ, ਭੇਜੋ ਆਪਣੇ ਕੋਲੇ, ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਕੁ ਰੇਟ ਤੱਕ ਚਾਹੀਦਾ ਦੱਸੋ ਮੈਨੂੰ, ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚ ਜਾਂਗੇ ਜੀ। ਤੇ ਹੁਣ ਦਿਓ ਮੈਨੂੰ ਇਜਾਜ਼ਤ।